ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੈਨਲ ਪੰਜਾਬ ਪੋਡਕਾਸਟ 'ਤੇ ਸਵਾਗਤ ਕਰਦੇ ਹਾਂ ਅਸੀਂ। ਔਰ ਤੁਸੀਂ ਜੁੜ ਕੇ ਫਿਰ ਤੋਂ ਅੱਜ ਅਸੀਂ ਗੱਲ ਕਰਦੇ ਹਾਂ ਕਿ ਅੱਜ ਕੱਲ੍ਹ ਜੋ ਟ੍ਰੇਨਾਂ ਫਿਰ ਤੋਂ late ਹੋਣੀ ਸ਼ੁਰੂ ਹੋ ਚੁੱਕੀਆਂ ਨੇ, ਕਿਉਂਕਿ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਇੰਨਾ ਟਾਈਮ ਤੱਕ, ਕਿਸਾਨਾਂ ਵੱਲੋਂ ਕਿਹਾ ਗਿਆ ਹੈ ਕਿ ਜਿੰਨਾ ਟਾਈਮ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਸੋ ਓਨੇ ਟਾਈਮ ਤੱਕ ਜੋ ਕਿ ਟ੍ਰੇਨਾਂ ਨੇ ਉਹ late ਹੋਣਗੀਆਂ। ਸੋ ਅੱਜ ਵੀ ਕਈ ਲੋਕਾਂ ਨੂੰ ਮੁਸ਼ਕਿਲ ਦਾ ਸਾਹਮਣਾ ਕਰਨਾ ਪਿਆ, ਜਿਸ ਕਰਕੇ ਟ੍ਰੇਨਾਂ late ਨਾਲ ਦੇਰ ਨਾਲ ਚੱਲੀਆਂ। ਸੋ ਜਦੋਂ ਵੀ ਕੋਈ ਅਜਿਹਾ ਕੰਮ ਹੋਵੇ, ਹਮੇਸ਼ਾ ਟ੍ਰੇਨ late ਹੋਣ ਤਾਂ ਕਦੇ ਵੀ ਜੋ ਕਿ ਦਖਲਅੰਦਾਜ਼ੀ ਨਾ ਕਰੋ, ਹਮੇਸ਼ਾ ਸਾਵਧਾਨੀ ਨਾਲ ਜੋ ਕਿ ਚੱਲੋ। ਜੇਕਰ ਟ੍ਰੇਨਾਂ late ਹੋਣ ਤਾਂ ਦੁੱਖ ਤਕਲੀਫ ਨਾ ਪਹੁੰਚਾਉਂਦੇ ਹੋਏ ਹਮੇਸ਼ਾ ਪਰਮਾਤਮਾ ਯਾਦ ਕਰਦੇ ਹੋਏ ਅੱਗੇ ਵਧੋ, ਜਾਂ ਉੱਥੇ ਰੁਕ ਜਾਓ ਜਾਂ ਬੱਸਾਂ ਫੜ ਕੇ ਅੱਗੇ ਚਲੇ ਜਾਓ, ਕਿਉਂਕਿ ਟ੍ਰੇਨਾਂ ਦਾ ਪਤਾ ਹੀ ਹੈ ਦੋ ਚਾਰ ਘੰਟੇ late ਹੋ ਜਾਂਦੀਆਂ ਨੇ, ਪਰੰਤੂ ਬੱਸਾਂ ਦਾ ਸਫ਼ਰ ਬਹੁਤ ਵਧੀਆ, ਉਹ ਸਾਨੂੰ ਜੋ ਕਿ ਸਮੇਂ 'ਤੇ ਆਪਣੀ ਤੁਹਾਡੀ ਮੰਜ਼ਿਲ ਤੱਕ ਪਹੁੰਚਾ ਦਿੰਦੀਆਂ ਨੇ। ਟ੍ਰੇਨਾਂ ਵੀ ਟ੍ਰੇਨਾਂ ਦਾ ਜੋ ਕਿ ਸਫ਼ਰ ਹੈ ਲਗਭਗ ਥੋੜ੍ਹਾ ਬਹੁਤਾ ਲੰਬਾ ਵੀ ਹੋ ਜਾਂਦਾ, ਪਰੰਤੂ ਬੱਸਾਂ ਦਾ ਸਫ਼ਰ ਕਦੇ ਵੀ ਲੰਬਾ ਨਹੀਂ ਹੁੰਦਾ। ਸੋ ਹਮੇਸ਼ਾ ਬੱਸਾਂ ਵਿੱਚ ਸਫ਼ਰ ਕਰਨਾ ਸਹੀ ਗੱਲ ਹੈ। ਇੱਕ ਤਾਂ ਉਹ ਸ਼ਹਿਰਾਂ ਵਿੱਚੋਂ ਹੋ ਕੇ ਜਾਂਦੀਆਂ ਨੇ, ਦੂਜੀਆਂ ਇੱਕ ਰੁਕਦੀਆਂ ਬੱਸ ਸਟੋਪ 'ਤੇ ਨੇ, ਪਰੰਤੂ railway station 'ਤੇ ਜੋ ਕਿ ਟ੍ਰੇਨਾਂ ਨੇ ਉਹ ਥਾਂ ਥਾਂ ਰੁਕ ਜਾਂਦੀਆਂ ਨੇ, ਇਸ ਕਰਕੇ ਲੋਕਾਂ ਨੂੰ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਇਸ ਕਰਕੇ ਹੁਣ ਟ੍ਰੇਨਾਂ ਜੋ ਕਿ ਦੇਰੀ ਚੱਲ ਰਹੀ ਹੈ। ਸੋ ਜੇਕਰ ਕਿਤੇ ਵੀ ਤੁਸੀਂ ਜਾਣਾ ਚਾਹੁੰਦੇ ਹੋ ਥਾਂ 'ਤੇ, ਤਾਂ ਤੁਸੀਂ ਹਮੇਸ਼ਾ ਧਿਆਨ ਪੂਰਵਕ ਨਾਲ ਜਾਇਓ, ਤਾਂ ਕਿ ਕੋਈ ਵੀ ਤੁਹਾਨੂੰ ਮੁਸ਼ਕਿਲ ਨਾ ਆਵੇ। ਜੇਕਰ ਆਵੇ ਤਾਂ ਉੱਥੇ ਹੀ ਜਾਂ ਰੁਕ ਜਾਇਓ ਜਾਂ ਉੱਥੋਂ ਵਾਪਸ ਮੁੜ ਜਾਇਓ। ਧੰਨਵਾਦ।